ਕਾਫੀ ਸਾਰੇ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਲੀਡਰਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਦੋ ਤਿੰਨ ਘੰਟੇ ਜਿਹੜਾ ਰੱਖ ਕੇ ਹੈ ਉਹ ਛੱਡ ਦਿੱਤਾ ਜਾਂਦਾ ਹੈ। ਸਰਦਾਰ ਅਵਤਾਰ ਸਿੰਘ ਜੀ, ਇਹਨੂੰ ਕਿਸ ਐਂਗਲ ਤੋਂ ਤੁਸੀਂ ਦੇਖਦੇ ਹੈਗੇ ਹੋ? ਕਿਤੇ ਇਸ ਤਰ੍ਹਾਂ ਦਾ ਨਹੀਂ ਕਿ ਨੰਬਰ ਚਾਰ ਵਾਲੀ ਜਿਹੜੀ ਪਾਰਟੀ ਹੈ ਉਹਨੂੰ ਵੱਡੀ ਧਿਰ ਬਣਾ ਕੇ ਜਿਹੜਾ ਹੈ ਉਹ ਦਿਖਾਇਆ ਜਾ ਰਿਹਾ ਕਿ ਸ਼ਾਇਦ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਇਹ ਸਾਡੀ ਵੱਡੀ ਜਿਹੜੀ ਹੈ ਉਹ ਕਹਿ ਲਈਏ ਕਿ ਦੁਸ਼ਮਣ ਹੈਗੀ ਆ, ਜਾਂ ਸਾਡਾ ਮੁਕਾਬਲਾ ਸਿਰਫ ਉਹਨਾਂ ਨਾਲ ਹੀ ਹੈ?
ਹਿੰਦੂ ਵੋਟ ਆ ਜਿਹੜੀ ਟਰਾਇੰਗੂਲਰ ਫਟ ਸਕਦੀ ਹੈ, ਕੁਝ ਕਾਂਗਰਸ ਨੂੰ ਜਾਏਗੀ, ਕੁਝ ਭਾਜਪਾ ਨੂੰ ਤੇ ਕੁਝ ਆਮ ਆਦਮੀ ਪਾਰਟੀ ਨੂੰ।
ਆਮ ਆਦਮੀ ਪਾਰਟੀ ਨੂੰ ਜੀ।
ਸੋ ਹੋ ਸਕਦਾ ਵੀ ਸਿੱਖ ਵੋਟ ਵੱਡੀ ਪੱਧਰ ਤੇ ਕੰਸੋਲੀਡੇਟ ਹੋ ਜਾਵੇ ਇਸ ਵਾਰ, ਨਵੀਂ ਨਵੀਂ ਧਿਰ ਆ ਜਿਹੜੀ ਜਾਂ ਨਵੇਂ ਪਾਸਿਓਂ ਜਿਹੜੀ ਸਿੱਖ ਵੋਟ ਆ ਕੰਸੋਲੀਡੇਟ ਹੋਏਗੀ।
ਹੂੰ
ਇਹ ਦੋਵੇਂ ਗੱਲਾਂ ਨੇ ਆਇਆ ਭਾਜਪਾ ਐਂਡ ਆਮ ਆਦਮੀ ਪਾਰਟੀ ਸਾਂਝੇ ਤੌਰ ਤੇ ਰਲ ਕੇ ਚੱਲ ਸਕਦੇ ਹੈਗੇ ਆ, ਜੇ ਉਹਨਾਂ ਨੂੰ ਲੱਗਿਆ ਵੀ ਅਸੀਂ ਹਿੰਦੂ ਵੋਟ ਨੂੰ ਕਰ ਸਕਦੇ ਹੈਗੇ ਆ, ਜਾਂ ਈਵਨ ਉਹ ਸੁਖਬੀਰ ਸਿੰਘ ਬਾਦਲ ਦੇ ਧੜੇ ਨਾਲ ਵੀ ਹੋ ਸਕਦਾ ਕੋਲੈਬੋਰੇਸ਼ਨ ਕਰਨ, ਵੀ ਇਹ ਤਿੰਨੇ ਜਣੇ ਰਲ ਕੇ ਕਰ ਲੈਣ।
ਹੂੰ ਹੂੰ ਕਹਿੰਦੇ ਕਿ ਸਾਮ ਦਾਮ ਦੰਡ ਭੇਦ ਸਾਰਾ ਕੁਝ ਹੀ ਜਿਹੜਾ ਹੈ ਕਰਨਾ ਚਾਹੀਦਾ ਹੈ। ਸਰਦਾਰ ਅਵਤਾਰ ਸਿੰਘ ਜੀ, ਇਹੋ ਜੀ ਗੱਲ ਬੀਬੀਆਂ ਨੂੰ ਕਹਿਣੀ ਜਾਂ ਫਿਰ ਫਿਰ ਬਦਲਾਅ ਵਾਲੀ ਰਾਜਨੀਤੀ ਕਿੱਥੇ ਆ, ਤੇ ਬਦਲਾਅ ਵਾਲੇ ਕੋਲ ਬੈਠ ਕੇ ਜਿਹੜੀ ਆ ਖੱਚਰੀ ਜੀ ਹਾਸੀ ਹੱਸ ਰਹੇ ਸੀ।
ਸਾਰਾ ਐਕਸਪੋਜ਼ ਹੋ ਗਿਆ ਹੋਇਆ।
ਹੂੰ
ਵਾਕਈ ਉਹ ਬਦਲਾਅ ਵਾਲੇ ਨਹੀਂ ਸੀ, ਕੋਈ ਇਮਾਨਦਾਰ ਨਹੀਂ ਸੀ, ਕੋਈ ਰਾਜਨੀਤੀ ਬਦਲਣ ਨਹੀਂ ਸੀ ਆਏ, ਉਹ ਸਿਰਫ ਰਵਾਇਤੀ ਰਾਜਨੀਤੀ ਕਰਨ ਆਏ ਸੀ।
ਹੂੰ
ਉਸ ਰਵਾਇਤੀ ਰਾਜਨੀਤੀ ਨੂੰ ਕਾਇਮ ਰੱਖਣ ਲਈ ਸਾਮ ਦਾਮ ਦੰਡ ਭੇਦ, ਉਹ ਲੜਾਈ ਝਗੜਾ ਵੀ ਕਹਿ ਰਹੇ ਵੀ ਉਹ ਜੋ ਕੁਝ ਵੀ ਕਰਨਾ ਹੈ ਨਾ ਵੀ ਜਿਹੜਾ ਉਹ ਕਰਨਾ ਪਿਆ।
ਹੂੰ ਬਿਲਕੁਲ ਉਹ ਵੀ ਕਹਿ ਰਹੇ ਹੈਗੇ ਜੀ ਜੀ।
ਸੋ ਉਹਨਾਂ ਦਾ ਹੁਣ ਸਾਰਾ ਬੇਨਕਾਬ ਹੋ ਗਿਆ ਵੀ ਉਹਨਾਂ ਨੇ ਸਿਰਫ ਪਰਦਾ ਪਾਇਆ ਸੀ ਇਨਕਲਾਬ ਦਾ, ਸਵਰਾਜ ਦਾ ਜਾਂ ਹੋਰ ਵੀ ਅਕਾਊਂਟੇਬਿਲਟੀ ਦਾ, ਉਹ ਕਿਤੇ ਵੀ ਅਕਾਊਂਟੇਬਲ ਨਹੀਂ ਹੈਗੇ।
ਹੂੰ ਹੂੰ
ਉਹ ਕਹਿੰਦਾ ਵੀ ਹਰੇਕ ਐਮਐਲਏ ਦੇ ਨਾਲ ਇਹਨਾਂ ਨੇ ਲੈਫਟੀਨੈਂਟ ਗਵਰਨਰ ਦਿੱਲੀ ਤੋਂ ਲਿਆ ਕੇ ਲਾਇਆ ਹੋਇਆ, ਹਰ ਇੱਕ ਇੱਕ ਬੰਦਾ ਦਿੱਲੀ ਤੋਂ ਲਾਇਆ ਹੋਇਆ।
ਹੂੰ ਹੂੰ ਮਤਲਬ ਇੱਕ ਇੱਕ ਬੰਦਾ ਲਾਇਆ ਹੋਇਆ ਨਾਲ। ਹੂੰ
ਐਮਐਲਏ ਆਪਣੀਆਂ ਸਾਰੀਆਂ ਜਿਹੜੀਆਂ ਕਾਰਵਾਈਆਂ ਦੀ ਰਿਪੋਰਟ, ਜਿਹੜੇ ਕੰਮ ਕਰਾਉਣੇ ਆ, ਉਸ ਨੋਡਲ ਅਫਸਰ ਨੂੰ ਦੱਸੇਗਾ, ਉਹ ਨੋਡਲ ਅਫਸਰ ਅੱਗੇ ਪੰਜਾਬ ਸਰਕਾਰ ਕੋਲ ਜਾਏਗਾ।
ਹੂੰ
ਐਮਐਲਏ ਦੀ ਆਪਣੀ ਇੰਡੀਪੈਂਡੈਂਸ ਖਤਮ। ਸੋ ਬੜਾ ਦੁਖਦਾਈ ਆ ਇਹ ਬਿਆਨ ਉਹਨਾਂ ਲੋਕਾਂ ਵੱਲੋਂ ਕਹਿਣਾ ਜਿੱਦਾਂ ਸੈਕੰਡ ਲੀਡਰ ਮੰਨਿਆ ਜਾਂਦਾ ਆਮ ਆਦਮੀ ਪਾਰਟੀ ਦਾ।
ਹੂੰ ਹੂੰ
ਜੇ ਸੈਕੰਡ ਲੀਡਰ ਦੇ ਮਨ ਵਿੱਚ ਇੰਨੀ ਨਫ਼ਰਤ ਔਰ ਇੰਨਾ ਇੰਨਾ ਗੰਦ ਭਰਿਆ ਹੋਇਆ, ਤਾਂ ਆਪਾਂ ਸਮਝ ਸਕਦੇ ਹਾਂ ਵੀ ਬਾਕੀ ਲੀਡਰਸ਼ਿਪ ਦਾ ਕੀ ਹਾਲ ਹੋਊ।
ਹੂੰ ਮਨੀਸ਼ ਸਿਸੋਦੀਆ ਹੁਣੀ ਪਿਛਲੇ ਦਿਨੀ ਜਿਹੜਾ ਪੰਜਾਬ ਦੇ ਵਿੱਚ ਬੀਬੀਆਂ ਨੂੰ ਸੰਬੋਧਨ ਕਰ ਰਹੇ ਸਨ ਔਰ ਖਾਸ ਕਰਕੇ ਦੋ ਹਜ਼ਾਰ ਸਤਾਈ ਦੀ ਪਲੈਨਿੰਗ ਜਿਹੜੀ ਹੈ ਉਸ ਨੂੰ ਲੈ ਕੇ ਲੱਗ ਰਿਹਾ ਸੀ, ਕਹਿੰਦੇ ਕਿ ਸਾਮ ਦਾਮ ਦੰਡ ਭੇਦ ਸਾਰਾ ਕੁਝ ਹੀ ਜਿਹੜਾ ਹੈ ਕਰਨਾ ਚਾਹੀਦਾ ਹੈ। ਸਰਦਾਰ ਅਵਤਾਰ ਸਿੰਘ ਜੀ, ਇਹੋ ਜੀ ਗੱਲ ਬੀਬੀਆਂ ਨੂੰ ਕਹਿਣੀ ਜਾਂ ਫਿਰ ਫਿਰ ਬਦਲਾਅ ਵਾਲੀ ਰਾਜਨੀਤੀ ਕਿੱਥੇ ਆ, ਤੇ ਬਦਲਾਅ ਵਾਲੇ ਕੋਲ ਬੈਠ ਕੇ ਜਿਹੜੀ ਆ ਖੱਚਰੀ ਜੀ ਹਾਸੀ ਹੱਸ ਰਹੇ ਸਨ।
ਹਾਂਜੀ ਹਾਂਜੀ ਸੋ ਇਹ ਆ ਵੀ ਹੁਣ ਉਹਨਾਂ ਦਾ ਜਿਹੜਾ ਸਾਰਾ ਐਕਸਪੋਜ਼ ਹੋ ਗਿਆ ਹੋਇਆ।
ਹੂੰ
ਵਾਕਈ ਉਹ ਬਦਲਾਅ ਵਾਲੇ ਨਹੀਂ ਸੀ, ਕੋਈ ਇਮਾਨਦਾਰ ਨਹੀਂ ਸੀ, ਕੋਈ ਰਾਜਨੀਤੀ ਬਦਲਣ ਨਹੀਂ ਸੀ ਆਏ, ਉਹ ਸਿਰਫ ਰਵਾਇਤੀ ਰਾਜਨੀਤੀ ਕਰਨ ਆਏ ਸੀ।
ਹੂੰ
ਉਸ ਰਵਾਇਤੀ ਰਾਜਨੀਤੀ ਨੂੰ ਕਾਇਮ ਰੱਖਣ ਲਈ ਸਾਮ ਦਾਮ ਦੰਡ ਭੇਦ, ਉਹ ਲੜਾਈ ਝਗੜਾ ਵੀ ਕਹਿ ਰਹੇ ਵੀ ਉਹ ਜੋ ਕੁਝ ਵੀ ਕਰਨਾ ਹੈ ਨਾ ਵੀ ਜਿਹੜਾ ਉਹ ਕਰਨਾ ਪਿਆ।
ਹੂੰ ਬਿਲਕੁਲ ਉਹ ਵੀ ਕਹਿ ਰਹੇ ਹੈਗੇ ਜੀ ਜੀ।
ਸੋ ਉਹਨਾਂ ਦਾ ਹੁਣ ਸਾਰਾ ਬੇਨਕਾਬ ਹੋ ਗਿਆ ਵੀ ਉਹਨਾਂ ਨੇ ਸਿਰਫ ਪਰਦਾ ਪਾਇਆ ਸੀ ਇਨਕਲਾਬ ਦਾ, ਸਵਰਾਜ ਦਾ ਜਾਂ ਹੋਰ ਵੀ ਅਕਾਊਂਟੇਬਿਲਟੀ ਦਾ, ਉਹ ਕਿਤੇ ਵੀ ਅਕਾਊਂਟੇਬਲ ਨਹੀਂ ਹੈਗੇ।
ਹੂੰ ਹੂੰ
ਸੋ ਉਹਨਾਂ ਦਾ ਜਿਹੜਾ ਹੈਗਾ ਉਹ ਉਹ ਦਿੱਲੀ ਵਿੱਚ ਇਹ ਦੋਸ਼ ਲਾਉਂਦੇ ਸੀ ਵੀ ਜਿਹੜਾ ਲੈਫਟੀਨੈਂਟ ਗਵਰਨਰ ਹੈਗਾ ਉਹ ਸਾਨੂੰ ਕੰਮ ਨਹੀਂ ਕਰਨ ਦੇ ਰਿਹਾ, ਪਰ ਪੰਜਾਬ ਵਿੱਚ ਉਹਨਾਂ ਦਾ ਇੱਕ ਬੁਲਾਰੇ ਹੈ, ਬਹੁਤ ਸੀਨੀਅਰ ਬੁਲਾਰੇ ਆ ਜਿਹੜੇ ਟੈਲੀਵਿਜ਼ਨ ਚੈਨਲਾਂ ਤੇ ਆਮ ਆਉਂਦੇ ਸੀਗੇ। ਉਹਨਾਂ ਦਾ ਪਿਛਲੇ ਦਿਨ ਇੱਕ ਸੀਨੀਅਰ ਪੱਤਰਕਾਰ ਨਾਲ ਇੰਟਰਵਿਊ ਹੈਗਾ, ਉਹ ਕਹਿੰਦਾ ਵੀ ਹਰੇਕ ਐਮਐਲਏ ਦੇ ਨਾਲ ਇਹਨਾਂ ਨੇ ਲੈਫਟੀਨੈਂਟ ਗਵਰਨਰ ਦਿੱਲੀ ਤੋਂ ਲਿਆ ਕੇ ਲਾਇਆ ਹੋਇਆ, ਹਰ ਇੱਕ ਇੱਕ ਬੰਦਾ ਦਿੱਲੀ ਤੋਂ ਲਾਇਆ ਹੋਇਆ।
ਹੂੰ ਹੂੰ ਮਤਲਬ ਇੱਕ ਇੱਕ ਬੰਦਾ ਲਾਇਆ ਹੋਇਆ ਨਾਲ। ਹੂੰ
ਐਮਐਲਏ ਆਪਣੀਆਂ ਸਾਰੀਆਂ ਜਿਹੜੀਆਂ ਕਾਰਵਾਈਆਂ ਦੀ ਰਿਪੋਰਟ, ਜਿਹੜੇ ਕੰਮ ਕਰਾਉਣੇ ਆ, ਉਸ ਨੋਡਲ ਅਫਸਰ ਨੂੰ ਦੱਸੇਗਾ, ਉਹ ਨੋਡਲ ਅਫਸਰ ਅੱਗੇ ਪੰਜਾਬ ਸਰਕਾਰ ਕੋਲ ਜਾਏਗਾ।
ਹੂੰ
ਐਮਐਲਏ ਦੀ ਆਪਣੀ ਇੰਡੀਪੈਂਡੈਂਸ ਖਤਮ।
ਹੂੰ ਹੂੰ
ਐਮਐਲਏ ਚੁਣਿਆ ਹੋਇਆ ਐਮਐਲਏ ਲੇਲੜੀਆਂ ਕੱਢ ਰਿਹਾ ਦਿੱਲੀ ਵੱਲੋਂ ਲਾਏ ਗਏ ਇੱਕ ਛੋਟੇ ਜਿਹੇ ਨੋਡਲ ਅਫਸਰ ਦੀਆਂ।
ਜੀ,
ਸੋ ਕਹਿੰਦਾ ਵੀ ਕੱਲੇ ਕੱਲੇ ਐਮਐਲਏ ਦੇ ਨਾਲ ਲੈਫਟੀਨੈਂਟ ਜਨਰਲ ਆ ਜਿਹੜਾ ਲਾਇਆ ਹੋਇਆ, ਗਵਰਨਰ ਆ ਜਿਹੜਾ ਲਾਇਆ ਹੋਇਆ।
ਲੈਫਟੀਨੈਂਟ ਗਵਰਨਰ ਜੀ
ਸੋ ਇਹ ਬਿਲਕੁਲ ਸੈਂਟਰਲਾਈਜ਼ਡ। ਇੱਕ ਸਿੱਖ ਵਿਦਵਾਨ ਨੇ ਮੈਨੂੰ ਇਹਨਾਂ ਦੀਆਂ ਸਰਕਾਰਾਂ ਬਣਨ ਤੋਂ ਪਹਿਲਾਂ ਕਿਹਾ ਸੀ ਵੀ ਇਹ ਨਰਿੰਦਰ ਮੋਦੀ ਨਾਲ ਵੀ ਵੱਧ ਤਾਨਾਸ਼ਾਹ ਸਾਬਤ ਹੋਵੇਗਾ।
ਜੀ
ਸੋ ਤਾਨਾਸ਼ਾਹ ਸਾਬਤ ਜਿਹੜਾ ਅਰਵਿੰਦ ਕੇਜਰੀਵਾਲ ਆ ਉਹ ਹੋ ਰਿਹਾ।
ਹੋ ਰਿਹਾ ਹੈਗਾ।
ਔਰ ਉਹਨਾਂ ਨੇ ਜਿਹੜੇ ਜਿਹੜੇ ਆਹ ਬੁਲਾਰੇ ਹੁਣੇ ਰਿਟਾਇਰ ਹੋਏ ਨੇ, ਉਹਨਾਂ ਨੇ ਮੇਰੇ ਖਿਆਲ ਗਿਆਨੀ ਹਰਪ੍ਰੀਤ ਸਿੰਘ ਵਾਲੇ ਗਰੁੱਪ ਵਿੱਚ ਆ ਗਏ ਨੇ।
ਹੂੰ
ਉਹ ਕਹਿੰਦੇ ਵੀ ਸੱਤ ਸੌ ਕਰੋੜ ਰੁਪਏ ਦਾ ਬਜਟ ਸਿਰਫ ਪ੍ਰਚਾਰ ਲਈ ਰੱਖਿਆ ਗਿਆ ਔਰ ਉਹਨਾਂ ਵੈਬਸਾਈਟਸ ਨੂੰ ਕਰੋੜਾਂ ਰੁਪਏ ਗਏ ਨੇ ਜਿਨ੍ਹਾਂ ਨੂੰ ਵੀਹ ਬੰਦੇ ਵੀ ਨਹੀਂ ਦੇਖਦੇ। ਇਹ ਉਹਦੇ ਸ਼ਬਦ ਨੇ, ਵੀਹ ਬੰਦੇ ਵੀ ਨਹੀਂ ਦੇਖਦੇ।
ਹੂੰ ਹੂੰ
ਸੋ ਉਹ ਕਹਿੰਦਾ ਵੀ ਕਿੰਨਾ ਵੱਡਾ ਜਿਹੜਾ ਘਪਲਾ ਇੱਥੇ ਹੋ ਰਿਹਾ। ਸੋ ਸਾਰਾ ਕੁਝ ਪ੍ਰਚਾਰ ਦੇ ਬਿਹਾਫ ਤੇ ਔਰ ਸੋਸ਼ਲ ਮੀਡੀਆ ਦੀ ਐਕਟੀਵਿਟੀ ਤੇ ਚਲਾਇਆ ਜਾ ਰਿਹਾ। ਸੋ ਕਾਫੀ ਜਿਹੜਾ ਹੈਗਾ ਮਨੀਸ਼ ਸਿਸੋਦੀਆ ਦੇ ਇਸ ਬਿਆਨ ਤੇ ਸਿਧਾਂਤਕ ਰਾਜਨੀਤੀ ਦੀਆਂ, ਚੰਗੀ ਰਾਜਨੀਤੀ ਦੀਆਂ ਤੇ ਪੋਜ਼ਿਟਿਵ ਤੇ ਪੰਜਾਬ ਦੀਆਂ ਰਵਾਇਤਾਂ ਨਾਲ ਜੁੜੀ ਹੋਈ ਰਾਜਨੀਤੀ ਬਾਰੇ ਬਹੁਤ ਬਹਿਸ ਹੋਈ ਹੈਗੀ ਆ।
ਹੂੰ
ਸੋ ਬੜਾ ਦੁਖਦਾਈ ਆ ਇਹ ਬਿਆਨ ਉਹਨਾਂ ਲੋਕਾਂ ਵੱਲੋਂ ਕਹਿਣਾ ਜਿੱਦਾਂ ਸੈਕੰਡ ਲੀਡਰ ਮੰਨਿਆ ਜਾਂਦਾ ਆਮ ਆਦਮੀ ਪਾਰਟੀ ਦਾ।
ਹੂੰ ਹੂੰ
ਜੇ ਸੈਕੰਡ ਲੀਡਰ ਦੇ ਮਨ ਵਿੱਚ ਐਨੀ ਨਫ਼ਰਤ ਔਰ ਇੰਨਾ ਇੰਨਾ ਗੰਦ ਭਰਿਆ ਹੋਇਆ ਤਾਂ ਆਪਾਂ ਸਮਝ ਸਕਦੇ ਹਾਂ ਵੀ ਬਾਕੀ ਲੀਡਰਸ਼ਿਪ ਦਾ ਕੀ ਹਾਲ ਹੋਵੇਗਾ।
ਹੂੰ ਜੀ ਬਿਲਕੁਲ ਜੀ। ਔਰ ਪੰਜਾਬ ਦੀ ਲੀਡਰਸ਼ਿਪ ਨੇ ਅਮਨ ਅਰੋੜਾ ਅਗਲੇ ਦਿਨ ਬੋਲਦੇ ਹੋਏ ਕਹਿੰਦੇ ਕਿ ਇਹ ਉਹਨਾਂ ਦਾ ਨਿੱਜੀ ਬਿਆਨ ਜਿਹੜਾ ਹੋ ਸਕਦਾ ਹੈ, ਪਰ ਸਵਾਲ ਫਿਰ ਇੱਥੇ ਹੀ ਆਉਂਦਾ ਹੈ ਕਿ ਨਿੱਜੀ ਬਿਆਨ ਕਿਸ ਤਰ੍ਹਾਂ ਹੋ ਸਕਦਾ ਹੈ ਜਦੋਂ ਤੁਸੀਂ ਲੋਕਾਂ ਨੂੰ ਸੰਬੋਧਨ ਕਰ ਰਹੇ ਹੋ ਔਰ ਉਹਨਾਂ ਨੂੰ ਤਿਆਰ ਕਰ ਰਹੇ ਹੋ ਤੇ ਇਹ ਗੱਲਾਂ ਤੁਸੀਂ ਕਹਿ ਰਹੇ ਹੋ, ਤੇ ਫਿਰ ਉਹ ਨਿੱਜੀ ਜਿਹੜੀ ਚੀਜ਼ ਹੈ ਉਹ ਲੱਗਦਾ ਨਹੀਂ ਕਿ ਉਹ ਨਿੱਜੀ ਜਿਹੜੀ ਹੈ ਉਹ ਰਹਿ ਜਾਂਦੀ ਹੈਗੀ ਆ। ਦੂਜੇ ਬੰਨੇ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਜਿਹੜਾ ਗ੍ਰਾਫ ਹੈ ਉਹ ਵੀ ਕਾਫੀ ਜਿਹੜਾ ਥੱਲੇ ਜਾ ਰਿਹਾ ਹੈਗਾ ਹੈ। ਇਸ ਨੂੰ ਕਿਵੇਂ ਦੇਖਦੇ ਹੋ? ਭਾਵੇਂ ਕਿ ਸਰਕਾਰ ਜਿਹੜੀ ਮਜ਼ਬੂਤ ਹੈ, ਤਕਰੀਬਨ ਜਿਹੜਾ ਹੁਣ ਤੇ ਪਚਾਨਵੇਂ ਜਿਹੜੇ ਐਮਐਲਏ ਵੀ ਇਹਨਾਂ ਦੇ ਕੋਲ ਨੇ, ਤੇ ਫਿਰ ਵੀ ਇਸ ਤਰ੍ਹਾਂ ਦਾ ਕਿਉਂ ਹੋ ਰਿਹਾ ਹੈਗਾ?
ਹਾਂ, ਦੇਖੋ ਵੀ ਇੱਕ ਤਾਂ ਵੀ ਕਰਜ਼ਾ ਜਿਹੜਾ ਡੇਢ ਲੱਖ ਦਾ ਲਗਭਗ ਚੜ੍ਹ ਚੁੱਕਿਆ ਹੈ, ਹਨਾ।
ਹੂੰ ਹੂੰ ਹੂੰ
ਸੋ ਜਿਹੜੀਆਂ ਸਹੂਲਤਾਂ ਦੀ ਗੱਲ ਕਰੀ ਸੀ, ਹੁਣ ਪੰਜਾਬ ਵਿੱਚ ਨਵੀਆਂ ਕਲੋਨੀਆਂ ਵਸਾਉਣ ਦਾ ਇਹਨਾਂ ਨੇ ਕਰਿਆ, ਤੇ ਪਰ ਜਿਹੜੀਆਂ ਪੁਰਾਣੇ ਜਿਹੜੇ ਜਿਹੜੇ ਘਰ ਵਸੇ ਹੋਏ ਨੇ, ਸ਼ਹਿਰ ਵਸੇ ਹੋਏ ਨੇ, ਉਹਨਾਂ ਦੇ ਸੜਕਾਂ ਦਾ ਬੁਰਾ ਹਾਲ, ਸੀਵਰੇਜ ਦਾ ਬੁਰਾ ਹਾਲ, ਕੋਈ ਸਹੂਲਤਾਂ ਨਹੀਂ ਹੈ।
ਹੂੰ ਹੂੰ
ਕਿਹਾ ਜਾਂਦਾ ਸੀਗਾ ਵੀ ਐਜੂਕੇਸ਼ਨ ਦਾ ਮਾਡਲ ਦਿੱਲੀ ਵਾਲਾ, ਸੋ ਦਿੱਲੀ ਇੱਕ ਛੋਟਾ ਜਿਹਾ ਸ਼ਹਿਰ ਸੀ। ਹੁਣ ਪੰਜਾਬ ਦੇ ਕਿੰਨੇ ਕੁ ਸਕੂਲਾਂ 'ਚ ਵੀ ਪੱਕੇ ਫਰਸ਼ ਲੱਗੇ ਹੋਏ ਆ ਤਾਂ ਪੱਕੀਆਂ ਬਿਲਡਿੰਗਾਂ ਬਣ ਗਈਆਂ ਹੋਈਆਂ।
ਹੂੰ ਹੂੰ
ਕਿਸੇ ਇੱਕ ਸਕੂਲ ਦਾ ਵੀ ਸਿਰਫ ਰੰਗ ਰੋਗਨ ਕਰਕੇ ਐਮੀਨੈਂਸ ਸਕੂਲ ਨਹੀਂ ਨਾ ਬਣ ਸਕਦੇ।
ਹੂੰ ਹੂੰ ਜੀ
ਹਾਲੇ ਵੀ ਜਿਹੜੇ ਬੱਚੇ ਹੈਗੇ ਆ ਉਹ ਗਾਰੇ ਵਿੱਚੋਂ ਲੰਘ ਕੇ ਜਾ ਰਹੇ ਹੈਗੇ ਆ। ਸੋ ਬੜਾ ਕੁਛ ਆ ਜਿਹੜਾ ਜਿਹੜਾ ਬਦਲਣਾ ਚਾਹੀਦਾ ਸੀ, ਨਹੀਂ ਬਦਲਿਆ। ਫਿਰ ਕਿਸਾਨੀ ਨਾਲ ਪੰਗਾ ਲੈ ਰਿਹਾ ਲੈਂਡ।
ਹੂੰ ਹੁਣ ਹੜ੍ਹਾਂ ਦੇ ਵਿੱਚ ਵੀ ਜਿਹੜਾ ਕੋਈ ਬਹੁਤੀ ਜ਼ਿਆਦੀ ਇੰਨੇ ਹੜ੍ਹ ਆ ਰਹੇ, ਸਰਕਾਰ ਦੀ ਇਨਵੋਲਵਮੈਂਟ ਨਹੀਂ ਦਿਖਦੀ ਨਹੀਂ।
ਨਹੀਂ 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 ਕੁਛ ਹਾਂਜੀ, ਕੋਈ ਕੋਈ ਇਨਵੋਲਵਮੈਂਟ ਨਹੀਂ, ਉਹ ਆਏ ਵੀ ਆਪੇ ਉਤਰ ਜਾਏਗਾ ਫਿਰ ਦੇਖਦੇ ਆ ਜਿਹੜਾ ਉਹਦੇ ਹਿਸਾਬ ਤੇ।
ਹੂੰ ਹੂੰ ਹੂੰ
ਹੁਣ ਪਿਛਲੇ ਦਿਨੀ ਇੱਕ ਪੰਜਾਬ ਦਾ ਵੈਬ ਚੈਨਲ ਆ, ਉਹਨੇ ਲਾਇਆ ਸੀਗਾ ਵੀ ਅਰਵਿੰਦ ਕੇਜਰੀਵਾਲ ਦਾ ਜਨਮ ਦਿਨ ਆ, ਉਹਨੂੰ ਵਧਾਈਆਂ ਦਿਓ।
ਹੂੰ
ਪਰ ਜਦੋਂ ਅਸੀਂ ਥੱਲੇ ਉਹਨਾਂ ਦੇ ਮੈਸੇਜ ਦੇਖੇ ਆਮ ਲੋਕਾਂ ਦੇ, ਉਹਨਾਂ ਨੇ ਜਿੰਨਾ ਵਿਰੋਧ ਕਰਿਆ ਹੋਇਆ ਆਮ ਆਦਮੀ ਪਾਰਟੀ ਦਾ ਔਰ ਜਿੰਨਾ ਅਰਵਿੰਦ ਕੇਜਰੀਵਾਲ ਦੇ ਖਿਲਾਫ ਆਪਣਾ ਗੁੱਸਾ ਕੱਢਿਆ ਹੋਇਆ ਮੈਸੇਜਸ ਵਿੱਚ, ਉਹ ਇੱਕ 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 ਦੱਸ ਰਿਹਾ ਹੈਗਾ ਵੀ ਪੰਜਾਬ ਦੇ ਲੋਕਾਂ ਦੇ ਮਨਾਂ 'ਚੋਂ ਇਹ ਪਾਰਟੀ ਲਹਿ ਗਈ ਹੋਈ ਆ।
ਜੀ ਹੂੰ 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 ਜੀ
ਸੋ ਉਹਦਾ ਗ੍ਰਾਫ ਆ, ਪੋਲੀਟੀਕਲ ਗ੍ਰਾਫ। ਸੋ ਇੱਕ ਕਿਉਂਕਿ ਪਿਛਲੇ ਦਿਨ ਨਾ ਇੱਕ ਸਰਵੇ ਆਇਆ, ਇੱਕ ਚੈਨਲ ਨੇ ਕਰਿਆ, ਉਹਨਾਂ ਨੇ ਕਰਿਆ ਤਾਂ ਬਿਹਾਰ ਦਾ ਸੀ ਵੀ ਬਿਹਾਰ ਵਿੱਚ ਇਸ ਵੇਲੇ ਕੀ ਹਵਾ, ਕਿਉਂਕਿ ਰਾਹੁਲ ਗਾਂਧੀ ਔਰ ਤੇਜਸਵੀ ਯਾਦਵ ਆ ਜਿਹੜੇ ਉੱਥੇ ਉਹ ਕਰ ਰਹੇ ਹੈਗੇ ਆ।
ਜੀ ਹੂੰ
ਉਹਨਾਂ ਨੇ ਨਾਲ ਥੋੜਾ ਜਿਹਾ ਪੰਜਾਬ ਦਾ ਵੀ ਪਤਾ ਨਹੀਂ ਪਤਾ ਨਹੀਂ ਕਿਸ ਮਕਸਦ ਨਾਲ ਪੰਜਾਬ ਦਾ ਵੀ ਕਰ ਲਿਆ। ਸੈਂਪਲ ਦਾ ਬਹੁਤ ਛੋਟਾ ਲਿਆ, ਤਿੰਨ ਸੌ ਬੰਦਿਆਂ ਦਾ ਹੀ ਕਰਿਆ, ਪਰ ਉਹਦੇ ਚੋਂ ਆਇਆ ਵੀ ਜਿਹੜੀ ਕਾਂਗਰਸ ਆ ਪੰਜਾਬ ਵਿੱਚ ਪੰਜਾਹ ਤੋਂ ਪਚਵੰਜਾ ਸੀਟਾਂ ਲਿਜਾ ਸਕਦੀ ਆ ਅੱਜ, ਤੇ ਆਮ ਆਦਮੀ ਪਾਰਟੀ ਚਾਲੀ ਤੋਂ ਚਾਲੀ ਬਤਾਲੀ ਦੇ ਕਰੀਬ ਆ ਜਿਹੜੀ ਇਹ ਲੈ ਕੇ ਜਾ ਸਕਦੀ ਹੈਗੀ ਆ।
ਹੂੰ ਹੂੰ ਹੂੰ
ਅਕਾਲੀ ਦਲ ਨੂੰ ਦਸ ਜਾਂ ਪੰਦਰਾਂ ਆ ਸਕਦੇ ਆ। ਸੋ ਇੱਕ ਪੱਤਰਕਾਰ ਨੇ ਟਿੱਪਣੀ ਕਰੀ ਆ ਵੀ ਇਹ ਸਾਨੂੰ ਇਹ ਨਹੀਂ ਲੱਗਦਾ ਵੀ ਚਾਲੀ ਪੰਤਾਲੀ, ਕਿਉਂਕਿ ਤਿੰਨ ਸੌ ਬੰਦਿਆਂ ਦਾ ਹੀ ਸਰਵੇ ਕਰਿਆ, ਜੇ ਪੰਜ ਪੰਜ ਹਜ਼ਾਰ ਦਸ ਹਜ਼ਾਰ ਦਾ ਕਰੇ ਤਾਂ ਇਹ ਦਸ ਬਾਰਾਂ ਸੀਟਾਂ ਤੇ ਪੰਦਰਾਂ ਤੇ ਜਿੱਥੇ ਅਕਾਲੀ ਦਲ ਖੜਾ ਹੈ ਉੱਥੇ ਜਿਹੜਾ ਘਰ ਉਹਦੇ ਚੋਂ, ਕਿਉਂਕਿ ਉਹ ਜੁਲਾਈ 'ਚ ਹੋਇਆ, ਉਹਦੇ ਚੋਂ ਗਿਆਨੀ ਹਰਪ੍ਰੀਤ ਸਿੰਘ ਵਾਲੇ ਗਰੁੱਪ ਦੀ ਕੋਈ ਕੰਟਰੀਬਿਊਸ਼ਨ ਨਹੀਂ ਆ ਰਹੀ।
ਹੂੰ ਹੂੰ ਸਿਮਟ ਸਕਦੇ ਆ। ਹੂੰ ਹੂੰ ਜੀ
ਇਹਨਾਂ ਨੇ ਵੀ ਸੀਟਾਂ ਲੈ ਕੇ ਜਾਣੀਆਂ ਜੇ ਇਹ ਚੰਗੇ ਉਮੀਦਵਾਰ ਖੜੇ ਕਰਨ।
ਬਿਲਕੁਲ, ਭਾਈ ਅੰਮ੍ਰਿਤਪਾਲ ਸਿੰਘ ਹੋਣਾ ਵਾਲਾ ਗਰੁੱਪ ਵੀ ਲੈ ਕੇ ਜਾਏਗਾ।
ਹਾਂ, ਅੰਮ੍ਰਿਤਪਾਲ ਸਿੰਘ ਵਾਲਾ ਗਰੁੱਪ।
ਜੀ ਜੀ
ਸੋ ਇਸ ਕਰਕੇ ਉਹ ਕਹਿੰਦੇ ਹੈਗੇ ਆ ਵੀ ਚਾਲੀ ਬਤਾਲੀ ਹਲੇ ਬਹੁਤ ਜ਼ਿਆਦੇ ਨੇ, ਇਹ ਉਹ ਵੀਹ ਬਾਈ ਤੇ ਇਹਨਾਂ ਨੇ ਦੁਬਾਰੇ ਸਿਮਟ ਜਾਣਾ ਹੈ।
ਹੂੰ ਤੇ ਦੂਜੇ ਬੰਨੇ ਭਾਰਤੀ ਜਨਤਾ ਪਾਰਟੀ ਦੀਆਂ ਜਿਹੜੀਆਂ ਕੁਝ ਮੀਟਿੰਗਸ ਉਹ ਪਿਛਲੇ ਦਿਨਾਂ 'ਚ ਕਰ ਰਹੇ ਸਨ ਔਰ ਉਹਨਾਂ ਵੱਲੋਂ ਖਾਸ ਕਰਕੇ ਕਿਹਾ ਜਾ ਰਿਹਾ ਸੀ ਕਿ ਜਿਹੜੀਆਂ ਸੈਂਟਰ ਦੀਆਂ ਸਕੀਮਾਂ ਉਹ ਅਸੀਂ ਲੋਕਾਂ ਤੱਕ ਪਹੁੰਚਾ ਰਹੇ ਹੈਗੇ ਆ। ਆਮ ਆਦਮੀ ਪਾਰਟੀ ਨੇ ਕੁਝ ਇੱਕ ਦੋ ਦਿਨ ਦੇ ਅੰਦਰ ਅੰਦਰ ਹੀ ਜਿਹੜੀਆਂ ਉਹਨਾਂ ਦੀਆਂ ਮੀਟਿੰਗਸ ਹੁੰਦੀਆਂ ਦੇਖ ਕੇ ਉਹਨਾਂ ਤੇ ਰੋਕ ਲਾ ਦਿੱਤੀ ਤੇ ਪਿਛਲੇ ਦਿਨੀ ਜਿਹੜਾ ਹੈ ਕਾਫੀ ਸਾਰੇ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਲੀਡਰਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਦੋ ਤਿੰਨ ਘੰਟੇ ਜਿਹੜਾ ਰੱਖ ਕੇ ਹੈ ਉਹ ਛੱਡ ਦਿੱਤਾ ਜਾਂਦਾ ਹੈ। ਸਰਦਾਰ ਅਵਤਾਰ ਸਿੰਘ ਜੀ, ਇਹਨੂੰ ਕਿਸ ਐਂਗਲ ਤੋਂ ਤੁਸੀਂ ਦੇਖਦੇ ਹੈਗੇ ਹੋ? ਕਿਤੇ ਇਸ ਤਰ੍ਹਾਂ ਦਾ ਨਹੀਂ ਕਿ ਨੰਬਰ ਚਾਰ ਵਾਲੀ ਜਿਹੜੀ ਪਾਰਟੀ ਹੈ ਉਹਨੂੰ ਵੱਡੀ ਧਿਰ ਬਣਾ ਕੇ ਜਿਹੜਾ ਹੈ ਉਹ ਦਿਖਾਇਆ ਜਾ ਰਿਹਾ ਕਿ ਸ਼ਾਇਦ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਇਹ ਸਾਡੀ ਵੱਡੀ ਜਿਹੜੀ ਹੈ ਉਹ ਕਹਿ ਲਈਏ ਕਿ ਦੁਸ਼ਮਣ ਹੈਗੀ ਆ ਜਾਂ ਸਾਡਾ ਮੁਕਾਬਲਾ ਸਿਰਫ ਉਹਨਾਂ ਨਾਲ ਹੀ ਹੈ?
ਹਾਂਜੀ ਹਾਂਜੀ ਸੋ ਇਸ ਤਰ੍ਹਾਂ ਖੇਡਾਂ, ਕਿਉਂਕਿ ਅਰਵਿੰਦ ਕੇਜਰੀਵਾਲ ਇਸ ਤਰ੍ਹਾਂ ਦੀਆਂ ਖੇਡਾਂ ਖੇਡਣ ਵਿੱਚ ਮਾਹਰ ਤਾਂ ਹੈਗੇ ਹੀ ਆ। ਸੋ ਇਹ ਲੱਗਦੀ ਹੈਗੀ ਆ ਵੀ ਭਾਜਪਾ ਦਾ ਹੁਣ, ਕਿਉਂਕਿ ਭਾਜਪਾ ਇੱਕ ਕੈਂਪ ਲਾ ਰਹੀ ਹੈਗੀ ਆ ਵੀ ਜਿਨ੍ਹਾਂ ਨੂੰ ਜਿਹੜੀਆਂ ਸਰਕਾਰੀ ਸਹੂਲਤਾਂ ਮਿਲਦੀਆਂ ਉਹਨਾਂ ਦਾ ਵਿਸ਼ਲੇਸ਼ਣ ਕਰ ਰਹੇ ਹੈਗੇ ਆ, ਆਇਆ ਉਹਨਾਂ ਨੂੰ ਟਾਈਮ ਸਿਰ ਰਾਸ਼ਨ ਵਗੈਰਾ ਜਾਂ ਜਿਹੜੀਆਂ ਜਿਹੜੀਆਂ ਇਕਨੋਮਿਕ ਸਹਾਇਤਾ ਉਹ ਮਿਲਦੀ ਆ ਨਹੀਂ ਹੈਗੀ। ਪੰਜਾਬ ਸਰਕਾਰ ਕਹਿ ਰਹੀ ਹੈਗੀ ਆ ਵੀ ਇਹ ਕਿਸੇ ਪਾਰਟੀ ਦਾ ਕੰਮ ਨਹੀਂ ਹੈਗਾ, ਇਹ ਸਰਕਾਰ ਦੇ ਥਰੂ ਜਿਹੜੀਆਂ ਜਾਰੀ ਹੁੰਦੀਆਂ।
ਹੂੰ ਜੀ
ਪਰ ਭਾਜਪਾ ਕਿਉਂਕਿ ਅਕਾਊਂਟੇਬਲ ਬਣਾਉਣਾ ਚਾਹੁੰਦੀ ਆ, ਉਹਨਾਂ ਦਾ ਇਹ ਕਹਿਣਾ ਹੈਗਾ ਵੀ ਸੈਂਟਰ ਸਰਕਾਰ ਤੋਂ ਪੰਜਾਬ ਸਰਕਾਰ ਨੂੰ ਫੰਡ ਆ ਜਾਂਦੇ ਆ, ਪਰ ਪੰਜਾਬ ਸਰਕਾਰ ਉਹਨਾਂ ਫੰਡਾਂ ਨੂੰ ਡਾਈਵਰਟ ਕਰਕੇ ਹੋਰ ਪਾਸੇ ਲੈ ਜਾਂਦੀ ਹੈਗੀ ਆ।
ਹੂੰ ਜੀ
ਸੋ ਜਿਨ੍ਹਾਂ ਲਾਭਪਾਤਰੀਆਂ ਲਈ ਉਹ ਸਹਾਇਤਾ ਲਈ ਫੰਡ ਇਕੱਠੇ ਸੀ, ਉਹਨਾਂ ਨੂੰ ਨਹੀਂ ਹੈਗੇ ਜਿਹੜੇ ਮਿਲ ਰਹੇ।
ਹੂੰ
ਬੀਜੇਪੀ ਦਾ ਇਹ ਵੀ ਕਹਿਣਾ ਹੈਗਾ ਵੀ ਸੈਂਟਰ ਦੀਆਂ ਸਕੀਮਾਂ ਲਾਗੂ ਕਰਨ ਲਈ ਇੱਕ ਸੈਂਟਰਲ ਏਜੰਸੀ ਹੈ, ਜਿਹੜਾ ਉਹਨਾਂ ਨੇ ਨਾਂ ਲਿਖਿਆ ਵੀ ਉਹਦੇ ਥਰੂ ਲਾਗੂ ਹੁੰਦੀਆਂ, ਵੀ ਅਸੀਂ ਉਸ ਸੈਂਟਰਲ ਏਜੰਸੀ ਨਾਲ ਕੋਆਰਡੀਨੇਟ ਕਰ ਰਹੇ ਹੈਗੇ ਹਾਂ।
ਹੂੰ
ਪਰ ਪੰਜਾਬ ਸਰਕਾਰ ਨੂੰ ਆਪਣਾ ਡਰ ਹੈ ਵੀ ਉਹ ਸਾਡੇ ਖਿਲਾਫ ਕਰ ਰਹੀਆਂ।
ਹੂੰ
ਹੁਣ ਇਹ ਦੋਵੇਂ ਗੱਲਾਂ ਨੇ, ਇੱਕ ਤਾਂ ਵੀ ਹਿੰਦੂ ਵੋਟ ਨੂੰ ਕੌਣ ਵੱਧ ਤੋਂ ਵੱਧ ਆਪਣੇ ਨਾਲ ਜੋੜ ਰਿਹਾ ਆਇਆ ਭਾਜਪਾ।
ਹੂੰ ਜੀ,
ਹੁਣ ਹਿੰਦੂ ਵੋਟ ਆ ਜਿਹੜੀ ਟਰਾਇੰਗੂਲਰ ਫਟ ਸਕਦੀ ਹੈ, ਕੁਝ ਕਾਂਗਰਸ ਨੂੰ ਜਾਏਗੀ, ਕੁਝ ਭਾਜਪਾ ਨੂੰ ਤੇ ਕੁਝ ਆਮ ਆਦਮੀ ਪਾਰਟੀ ਨੂੰ।
ਆਮ ਆਦਮੀ ਪਾਰਟੀ ਨੂੰ ਜੀ।
ਸੋ ਹੋ ਸਕਦਾ ਵੀ ਸਿੱਖ ਵੋਟ ਵੱਡੀ ਪੱਧਰ ਤੇ ਕੰਸੋਲੀਡੇਟ ਹੋ ਜਾਵੇ ਇਸ ਵਾਰ, ਨਵੀਂ ਨਵੀਂ ਧਿਰ ਜਿਹੜੀ ਜਾਂ ਨਵੇਂ ਪਾਸਿਓਂ ਜਿਹੜੀ ਸਿੱਖ ਵੋਟ ਆ ਕੰਸੋਲੀਡੇਟ ਹੋਏਗੀ।
ਹੂੰ
ਇਹ ਦੋਵੇਂ ਗੱਲਾਂ ਨੇ, ਆਇਆ ਭਾਜਪਾ ਐਂਡ ਆਮ ਆਦਮੀ ਪਾਰਟੀ ਸਾਂਝੇ ਤੌਰ ਤੇ ਰਲ ਕੇ ਚੱਲ ਸਕਦੇ ਹੈਗੇ ਆ, ਜੇ ਉਹਨਾਂ ਨੂੰ ਲੱਗਿਆ ਵੀ ਅਸੀਂ ਹਿੰਦੂ ਵੋਟ ਨੂੰ ਕਰ ਸਕਦੇ ਹੈਗੇ ਆ, ਜਾਂ ਈਵਨ ਉਹ ਸੁਖਬੀਰ ਸਿੰਘ ਬਾਦਲ ਦੇ ਧੜੇ ਨਾਲ ਵੀ ਹੋ ਸਕਦਾ ਕੋਲੈਬੋਰੇਸ਼ਨ ਕਰ ਲੈਣ, ਵੀ ਇਹ ਤਿੰਨੇ ਜਣੇ ਰਲ ਕੇ ਕਰ ਲੈਣ।
ਹੂੰ ਹੂੰ
ਤੇ ਹਾਲ ਦੀ ਘੜੀ ਇਹ ਫਰੈਂਡਲੀ ਮੈਚ ਲੱਗ ਰਿਹਾ ਹੈਗਾ।
ਹੂੰ
ਸੋ ਇਹਦੇ ਚੋਂ ਅਗਲੇ ਦਿਨਾਂ ਦੌਰਾਨ ਜਿਹੜੀ ਸੰਭਾਵਨਾਵਾਂ ਉਹ ਕਲੀਅਰ ਹੋਣਗੀਆਂ ਵੀ ਕੀ ਨੈਗੇਟਿਵਿਟੀ ਆ ਜਾਂ ਪੋਜ਼ਿਟਿਵਿਟੀ।
ਜੀ।